ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਜੀ ਅੱਜ ਦਾ ਵਲੌਗ। ਤੇ ਅੱਜ ਸੀਗੀ ਸਾਨੂੰ ਛੁੱਟੀ ਮਹਾਵੀਰ ਜਯੰਤੀ ਦੀ, ਇਸ ਕਰਕੇ ਮੈਂ ਉੱਠ ਗਈ ਸੀਗੀ ਅੱਠ ਕੁ ਵਜੇ ਦੇ ਨਾਲ। ਤੇ ਇੱਕ ਵਾਰੀ ਤਾਂ ਮੇਰੀ ਸਵੇਰੇ ਨੀਂਦ ਖੁੱਲੀ ਸੀ ਸਵਾ ਕੁ ਸੱਤ ਵਜੇ, ਫਿਰ ਮੈਂ ਉਦੋਂ ਆਈ ਸੋ ਗਈ ਸੀ। ਮੈਂ ਕਿਹਾ ਚਲੋ ਪੰਜ ਮਿੰਟ ਤੱਕ ਉੱਠਦੀ ਹਾਂ, ਪਰ ਟਾਈਮ ਫਿਰ ਜ਼ਿਆਦਾ ਹੋ ਗਿਆ, ਘੰਟਾ ਹੀ ਹੋ ਗਿਆ। ਫਿਰ ਮੰਮਾ ਨੇ ਸਾਡੇ ਵਾਸਤੇ ਬਣਾ ਕੇ ਰੱਖੇ ਸੀਗੇ ਆਲੂ ਦੇ ਪਰੌਂਠੇ, ਉਦੋਂ ਗਰਮ ਗਰਮ ਸੀਗੇ। ਤੇ ਉਸ ਤੋਂ ਬਾਅਦ 'ਚ ਜਦੋਂ ਮੈਂ ਲੇਟ ਉੱਠੀ ਹੈਗੀ, ਫਿਰ ਹੈ ਨਾ ਪੌਣੇ ਦੇ ਵਿੱਚ ਪਏ ਹੋਏ ਸੀ। ਚਲੋ ਖਾਣੇ ਤਾਂ ਹੈਗੇ ਆ, ਕਿਉਂਕਿ ਆਲੂ ਦੇ ਪਰੌਂਠੇ ਨੇ, ਇਸ ਕਰਕੇ ਵਧੀਆ ਲੱਗਦੇ ਨੇ। ਰੋਟੀ ਰੂਟੀ ਖਾ ਕੇ ਜਦੋਂ ਮੈਂ ਬਾਹਰ ਮੌਸਮ ਦੇਖਣ ਗਈ ਤਾਂ ਪੂਰੇ ਬੱਦਲ ਵਾਲਾ ਜਿਹੜਾ ਹੈਗਾ ਮੌਸਮ ਹੋਇਆ ਹੋਇਆ ਸੀਗਾ ਤੇ ਹਵਾ ਵੀ ਚੱਲ ਰਹੀ ਸੀਗੀ ਥੋੜ੍ਹੀ ਬਹੁਤੀ। ਤੇ ਇੱਥੇ ਅਸੀਂ ਪਾਏ ਹੋਏ ਸੀਗੇ ਕੱਪੜੇ ਸੁੱਕਣੇ ਧੋਤੇ ਹੋਏ, ਤੇ ਦਾਦੂ ਜੀ ਵੀ ਆ ਗਏ ਸੀ। ਦਾਦੂ ਜੀ ਪਹਿਲਾਂ ਸਵੇਰੇ ਜਾਂਦੇ ਨੇ ਪੰਜ ਕੁ ਵਜੇ ਹੈ ਨਾ ਜਾਂਦੇ ਨੇਗੇ, ਉਸ ਤੋਂ ਬਾਅਦ ਦਾਦੂ ਫੇਰ ਆਉਂਦੇ ਨੇਗੇ ਅੱਠ ਕੁ ਵਜੇ ਦੇ ਨਾਲ। ਫਿਰ ਚਾਹ ਪਾਣੀ ਰੋਟੀ ਵਗੈਰਾ ਖਾ ਕੇ ਦਾਦੂ ਫਿਰ ਤੋਂ ਚਲੇ ਜਾਂਦੇ ਨੇਗੇ ਕੰਮ 'ਤੇ। ਤੇ ਉਸ ਵੇਲੇ ਮੇਰੇ ਸਕੂਲ ਜਾਣ ਦਾ ਟਾਈਮ ਹੋ ਜਾਂਦਾ, ਤਾਂ ਦਾਦੂ ਨਾਲ ਹੀ ਛੱਡੇ ਵੀ ਆਉਂਦੇ ਨੇ। ਤੇ ਇੱਥੇ ਮੰਮਾ ਲਗਾ ਰਹੇ ਸੀਗੇ ਝਾੜੂ। ਮੰਮਾ ਕਹਿੰਦੇ ਮੈਂ ਝਾੜੂ ਲਗਾ ਦਿੰਦੀ ਹਾਂ ਤੇ ਦੁੱਧ ਦੇ ਕੋਲੇ ਖੜ੍ਹ ਜਾ ਕਿ ਬਾਹਰ ਉਬਾਲੀ ਨਾ ਆ ਜਾਏ, ਇਸ ਕਰਕੇ, ਨਹੀਂ ਤਾਂ ਸਾਰਾ ਦੁੱਧ ਜਿਹੜਾ ਹੈ ਨੀਚੇ ਫੈਲ ਜਾਣਾ ਤੇ ਮੇਰੇ ਗਾਲਾਂ ਪੈ ਜਾਣੀਆਂ। ਤੇ ਇੱਕ ਤਾਂ ਅੱਜ ਕੱਲ੍ਹ ਦੇ ਮੌਸਮ ਦਾ ਜਿਹੜਾ ਪਤਾ ਹੀ ਨਹੀਂ ਲੱਗ ਰਿਹਾ, ਕਦੇ ਹੈ ਨਾ ਬੱਦਲ ਹੋ ਜਾਂਦੇ ਨੇ, ਕਦੇ ਧੁੱਪ ਨਿਕਲੇ। ਪਹਿਲਾਂ ਬੱਦਲ ਹੋ ਗਏ ਸੀ, ਉਸ ਤੋਂ ਬਾਅਦ ਧੁੱਪ ਨਿਕਲ ਆਈ, ਹੁਣ ਧੁੱਪ ਦੇ ਨਾਲ ਪਲੱਸ ਬੱਦਲ ਆ ਗਏ ਨੇਗੇ ਤੇ ਮੀਂਹ ਦੀਆਂ ਬੂੰਦਾਂ ਵੀ ਆ ਗਈਆਂ ਨੇਗੀਆਂ। ਦੇਖੋ ਇੱਥੇ ਮੀਂਹ ਜਿਹੜਾ ਹੈਗਾ ਪੈਣ ਲੱਗ ਗਿਆ ਸੀ। ਇੱਥੋਂ ਮੈਂ ਸਾਰਾ ਇੱਥੋਂ ਚੱਕਤਾ ਸੀ, ਇਹਨਾਂ ਨੇ ਅਭੀ ਹੋਰਾਂ ਨੇ ਗੱਦੇ ਜਿਹੇ ਵਿਛਾ ਰੱਖੇ ਸੀ ਤੇ ਇੱਥੇ ਨਾਲ ਹੀ ਹੈ ਨਾ ਗੜੇ ਵੀ ਪੈਣ ਲੱਗੇ ਸੀਗੇ। ਦੇਖੋ ਛੋਟੇ ਛੋਟੇ ਬਰਫ਼ ਦੇ ਟੁਕੜੇ ਡਿੱਗ ਰਹੇ ਸੀਗੇ ਇੱਧਰ। ਤੇ ਹੈ ਨਾ ਚਾਚੀ ਨੇ ਚਾਚੂ ਨੂੰ ਫੋਨ ਕਰਕੇ ਪੁੱਛਿਆ, ਚਾਚੂ ਕਹਿੰਦੇ ਉੱਧਰ ਤਾਂ ਮੀਂਹ ਪੈ ਨਹੀਂ ਰਿਹਾ। ਚਾਚੂ ਵੀ ਬਰਨਾਲੇ 'ਚ ਹੀ ਸੀਗੇ, ਇੱਧਰ ਮੀਂਹ ਪੈ ਰਿਹਾ ਸੀ, ਪਤਾ ਨਹੀਂ ਕੀ ਹੋ ਰਿਹਾ ਹੈਗਾ, ਪਤਾ ਨਹੀਂ ਸਾਡੇ ਤਾਂ ਬਰਨਾਲੇ ਦੇ ਵਿੱਚ। ਤੇ ਇੱਥੇ ਸਾਰੇ ਜਾਣੇ ਖੁਸ਼ ਹੋ ਗਏ ਵੀ ਬਰਫ਼ ਡਿੱਗ ਰਹੀ ਹੈਗੀ। ਅਭੀ ਕਹਿੰਦੀ ਹੁਣ ਇੱਥੇ ਪੂਰਾ ਭਰ ਜੂਗਾ, ਆਪਾਂ Sidhu ਸਵੇਰੇ ਖੇਲਾਂਗੇ। ਮੈਂ ਇਹਨਾਂ ਦੀ ਗੱਲਾਂ ਸੁਣ ਕੇ ਹੱਸ ਰਹੀ ਸੀ ਵੀ ਵਾਹ, ਇਹਨਾਂ ਨੂੰ ਹਾਲੇ ਵੱਡੇ ਹੋ ਕੇ ਪਤਾ ਲੱਗੂਗਾ ਵੀ ਆਹ ਕੀ ਚੀਜ਼ ਹੈ। ਇੱਥੇ ਆਹ ਛੋਟੇ ਛੋਟੇ ਫਿਰ ਹੈ ਨਾ ਮੀਂਹ ਉਹਦੀ ਹਟ ਵੀ ਗਿਆ ਤੇ ਇੰਨੀ ਜ਼ਿਆਦਾ ਭੜਾਸ ਜਿਹੀ ਜਿਹੜੀ ਹੈਗੀ ਨਿਕਲਣ ਲੱਗ ਗਈ ਗਰਮ ਗਰਮ, ਤੇ ਮੌਸਮ ਜਿਹੜਾ ਹੈਗਾ ਹੋਰ ਗਰਮ ਹੋ ਗਿਆ। ਤੇ ਸਵੇਰੇ ਮੰਮਾ ਦੀ ਤਬੀਅਤ ਜਿਹੜੀ ਹੈਗੀ ਹੈ ਪੂਰੀ ਸਹੀ ਸੀਗੀ, ਤੇ ਦੁਪਹਿਰੇ ਨਾ ਮੰਮਾ ਨੂੰ ਐ ਬੁਖਾਰ ਜਿਹੇ ਵਾਂਗੂ ਫੀਲ ਹੋਣ ਲੱਗ ਗਿਆ ਤੇ ਐਂ ਥਕਾਵਟ ਜਿਹੀ ਜਿਹੜੀ ਹੈਗੀ ਹੋਣ ਲੱਗ ਗਈ ਸੀ। ਇਸ ਕਰਕੇ ਹੁਣ ਮੰਮਾ ਤਬੀਅਤ ਜਿਹੜੀ ਹੈਗੀ ਖਰਾਬ ਸੀਗੀ। ਤੇ ਇੱਥੇ ਮੰਮਾ ਬਣਾ ਰਹੇ ਸੀ ਟੋਸਟ, ਰੋਟੀ ਖਾਣ ਨੂੰ ਜੀ ਨਹੀਂ ਕਰ ਰਿਹਾ ਸੀ। ਮੰਮਾ ਕਹਿੰਦੇ ਕੁਛ ਹਲਕਾ ਜਿਹਾ ਖਾਣ ਨੂੰ, ਤੇ ਮੈਂ ਕਿਹਾ ਮੰਮਾ ਮੈਂ ਕਰ ਦਿੰਦੀ ਹਾਂ ਟੋਸਟ। ਤੇ ਫਿਰ ਮੈਂ ਮੰਮਾ ਨੂੰ ਭੇਜਤਾ ਸੀ ਅੰਦਰ, ਫਿਰ ਮੈਂ ਟੋਸਟ ਕਰਕੇ ਲਿਆਈ ਸੀ। ਉਸ ਤੋਂ ਬਾਅਦ ਮੈਂ ਪਿਲਾਇਆ ਮੰਮਾ ਨੂੰ ਗਲੂਕੋਨ ਡੀ, ਜਿਹਨਾਂ ਮੰਮਾ 'ਚ ਆਵੇ ਤਾਕਤ, ਤੇ Sidhu ਤੇ ਮੈਨੇ ਵੀ ਪੀਤਾ। ਤੇ ਹੁਣ ਆਇਆ ਸਭ ਤੋਂ ਇੰਟਰਸਟਿੰਗ ਪਾਰਟ, ਤੇ ਮੈਂ ਤੁਹਾਨੂੰ ਦੱਸਦੀ ਹਾਂ ਕੀ ਹੋਇਆ। ਤੇ ਮੰਮਾ ਨਾ ਜਿਵੇਂ ਤੁਹਾਨੂੰ ਦੱਸਿਆ ਮੈਂ, ਮੰਮਾ ਦੀ ਤਬੀਅਤ ਜਿਹੜੀ ਹੈਗੀ ਹੈ ਖਰਾਬ ਸੀ, ਇਸ ਕਰਕੇ ਮੰਮਾ ਲੇਟੇ ਹੋਏ ਸੀ ਬੈੱਡ 'ਤੇ। ਤੇ ਮੰਮਾ ਨੇ ਨਾਲ ਹੀ ਨਾ ਫੋਨ 'ਤੇ ਪਾਠ ਲਗਾਇਆ ਹੋਇਆ ਸੀ, ਕਿਉਂਕਿ ਬਿਮਾਰ ਸੀ, ਕਰ ਨਹੀਂ ਸਕਦੇ ਸੀ ਇਸ ਕਰਕੇ। ਤੇ ਕਮਰੇ ਦੀ ਲਾਈਟ ਵੀ ਬੰਦ ਸੀ। ਤੇ Sidhu ਨਾ ਬਾਹਰੋਂ ਇੱਕਦਮ ਹੀ ਭੱਜਿਆ ਆਇਆ, ਖੇਲ ਰਹੇ ਸੀਗੇ, ਇੱਥੇ ਆ ਕੇ ਇੰਨੀ ਉੱਚੀ ਉੱਚੀ ਚੀਕਾਂ ਮਾਰਨ ਲੱਗ ਗਿਆ। ਐਂ ਅਸੀਂ ਤਾਂ ਡਰ ਗਏ ਸਾਰੇ ਜਾਣੇ ਵੀ ਕੀ ਹੋਇਆ। ਚਾਚੀ ਹੈ ਨਾ ਚਿਰਾਗ ਲਾ ਰਹੇ ਸੀ, ਚਾਚੀ ਦੇ ਹੱਥ 'ਚ ਬੱਤੀ, ਚਾਚੀ ਐਂ ਭੱਜਿਆ ਆਏ। ਮੈਂ ਵੀ ਐਂ ਉੱਠ ਕੇ ਹੈ ਨਾ ਲਾਈਟ ਵਗੈਰਾ ਲਗਾਈ ਤੇ ਸਾਰੇ ਡਰ ਗਏ ਸੀ। ਪਹਿਲਾਂ ਤੇ ਐਂ ਚੀਕੀ ਜਾਂਦਾ ਸੀ, ਐਂ ਉੱਚੀ ਉੱਚੀ ਐਂ ਰੋਈ ਜਾਂਦਾ ਸੀਗਾ, ਤੇ ਫਿਰ ਬਾਅਦ 'ਚ ਹੈ ਨਾ ਕਹਿੰਦਾ ਭਰਿੰਡ ਲੜ ਗਈ, ਭਰਿੰਡ ਲੜ ਗਈ। ਫਿਰ ਇੱਥੇ ਹੈ ਨਾ ਦੇਖੋ ਇਹਦੇ ਹੱਥ 'ਤੇ ਭਰਿੰਡ ਲੜ ਗਈ ਸੀਗੀ। ਤੇ ਇੱਥੇ ਪਹਿਲਾਂ ਤਾਂ ਮੰਮਾ ਨੇ ਕੜਾ ਜਿਹਾ ਇਹਦੇ ਹੈ ਨਾ ਲੋਹੇ ਵਾਲਾ ਇਹਦੇ ਲਗਾਇਆ, ਤੇ ਉਸ ਤੋਂ ਬਾਅਦ ਹੈ ਨਾ ਅੰਬ ਦੇ ਅਚਾਰ ਦਾ ਜਿਹੜਾ ਹੈ ਨਾ ਕੁਝ ਲਗਾਇਆ ਸੀਗਾ ਇਹਦੇ ਹੱਥ ਦੇ ਉੱਤੇ, ਤੇ ਚਾਚੀ ਨੇ ਦੱਸਿਆ ਸੀ, ਤੇ ਫਿਰ ਇਹਦੇ ਅੰਬ ਦੇ ਅਚਾਰ ਦਾ ਆਹ ਲਗਾ ਦਿੱਤਾ ਸੀ ਹੱਥ ਦੇ ਉੱਤੇ, ਜਿੰਨਾ ਇਹਨੂੰ ਆਰਾਮ ਮਿਲ ਗਿਆ ਸੀ Sidhu ਨੂੰ, ਤੇ ਇਹਦਾ ਹੱਥ ਜਿਹੜਾ ਹੈਗਾ ਸੁੱਜ ਗਿਆ ਸੀ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਹ ਹਾਦਸਾ ਕਿਵੇਂ ਹੋਇਆ। ਤੇ Sidhu ਹੋਰੀ ਖੇਲ ਰਹੇ ਸੀ ਇੱਥੇ, ਅੰਦਰ ਬਾਹਰ ਭੱਜ ਰਹੇ ਸੀ, ਤੇ ਇੱਥੇ ਭਰਿੰਡ ਬੈਠੀ ਸੀਗੀ, ਕਿਤੋਂ ਬਾਹਰੋਂ ਆ ਗਈ ਹੋਊਗੀ, ਤੇ Sidhu ਨੇ ਉਹਦੇ ਉੱਤੇ ਜਿਹੜਾ ਹੈਗਾ ਹੱਥ ਰੱਖਤਾ ਤੇ ਭਰਿੰਡ ਜਿਹੜੀ ਹੈਗੀ ਇਹਦੇ ਲੜ ਗਈ, ਤੇ ਉਸ ਤੋਂ ਬਾਅਦ ਹੀ ਜਿਹੜੇ ਹੈਗੀ ਉਹ ਮਰ ਗਈ। ਠੀਕ ਹੈ। ਇੱਥੇ ਇੱਥੇ ਮੰਮਾ ਨੇ ਪਾ ਦਿੱਤੀ ਸੀਗੀ ਰੋਟੀ, ਰੋਟੀ ਦੇ ਵਿੱਚ ਸੀਗੀ ਗੋਭੀ ਦੀ ਸਬਜ਼ੀ ਨਾਲ ਦਹੀਂ, ਤੇ ਇੱਥੇ ਨਾਲ ਹੀ Sidhu ਨੂੰ ਖਵਾਈ। Sidhu ਦੇ ਹੱਥ ਸੁੱਜ ਗਿਆ ਸੀਗਾ ਇੱਕ ਵਾਰੀ ਤਾਂ, ਫਿਰ ਬਾਅਦ 'ਚ ਹੈ ਨਾ ਉਹਦਾ ਸੈੱਟ ਹੋ ਗਿਆ ਸੀ, ਦੁੱਖ ਨਹੀਂ ਰਿਹਾ ਸੀਗਾ, ਬਸ ਠੀਕ ਸੁਜਾਵਟ ਜੀ ਜਿਹੜੀ ਹੈਗੀ ਹਲੇ ਹੈਗੀ ਸੀ ਸੁੱਜੀ ਹੋਇਆ। ਤੇ ਇੱਥੇ ਫਿਰ ਦਾਦੂ ਜੀ ਵੀ ਆ ਗਏ ਸੀਗੇ ਤੇ ਇਹਨਾਂ ਨੇ ਲਿੱਤਾ ਝੂਟਾ। ਤੇ ਕੱਲ੍ਹ ਮੈਂ ਜਾਣਾ ਸਕੂਲ, ਤੇ ਅੱਜ ਦੀ ਸੀਗੀ ਛੁੱਟੀ, ਤੇ ਕੱਲ੍ਹ ਜਾ ਕੇ ਮੈਨੂੰ ਤਿੰਨ ਛੁੱਟੀਆਂ ਨੇਗੀ, ਇੱਕ ਤਾਂ ਸੈਕਿੰਡ ਸੈਚਰਡੇ, ਫਿਰ ਸੰਡੇ, ਤੇ ਮੰਡੇ ਨੂੰ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜਨਮ ਦਿਨ ਹੈ, ਇਸ ਕਰਕੇ ਛੁੱਟੀ ਹੈਗੀ। ਤੇ ਇੱਥੇ ਚਾਚੂ ਸਬਜ਼ੀਆਂ ਲੈ ਕੇ ਆਏ ਸੀ ਤੇ ਚਾਚੀ ਮੈਨੂੰ ਫੁੱਲ ਦਿਖਾ ਰਹੇ ਸੀ ਆਹ ਗੋਭੀ ਦਾ, ਕਹਿੰਦੇ ਕਿੱਡਾ ਵੱਡਾ ਲਿਆਏ ਚਾਚੂ, ਇਹ ਤਾਂ ਹੈ ਨਾ ਫਰਿੱਜ 'ਚ ਵੀ ਨਹੀਂ ਫਿੱਟ ਹੋਣਾ। ਹੁਣ ਮੈਨੂੰ ਇਹਦੇ ਪੀਸ ਚਾਰ ਕਰਕੇ ਕਹਿੰਦੇ ਹੈਗੇ ਜਿਹੜਾ ਰੱਖਣਾ ਪਊ, ਫਿਰ ਤਾਂ ਇਹ ਫਰਿੱਜ 'ਚ ਆਊਗਾ, ਬਹੁਤ ਹੀ ਜ਼ਿਆਦਾ ਵੱਡਾ। ਕਹਿੰਦੇ ਜੇ ਕਹੋ ਨਾ ਫਿਰ ਛੋਟਾ ਲੈ ਆਉਂਦੇ, ਜੇ ਕਹਿ ਦੋ ਤਾਂ ਬਹੁਤ ਹੀ ਜ਼ਿਆਦਾ ਵੱਡਾ ਲੈ ਆਉਂਦੇ ਨੇ ਫੁੱਲ। ਦੇਖੋ ਤੁਸੀਂ ਗੋਭੀ ਦਾ ਫੁੱਲ ਇੱਕ ਨਹੀਂ ਪੂਰੇ ਜਿਹੜਾ ਹੈਗਾ ਫਰਿੱਜ ਢੱਕ ਜਾਊਗਾ, ਫਰਿੱਜ ਦੇ ਸ਼ੈਲਫ 'ਚ ਵੀ ਨਹੀਂ ਆਉਣਾ ਇਹ, ਇਸ ਕਰਕੇ ਚਾਚੀ ਇਹਨੂੰ ਚਾਰ ਪੀਸ 'ਚ ਕੱਟਣਗੇ ਫੇਰ ਆਊ। ਤੇ ਗਾਈਜ਼ ਅੱਜ ਮੈਂ ਆਪਣੀ ਟੈਂਥ ਦੀਆਂ ਬੁੱਕਸ ਨਹੀਂ ਲਿਆ ਪਾਈ ਕਿਉਂਕਿ ਪਾਪਾ ਗਏ ਹੋਏ ਸੀਗੇ ਆਊਟ ਆਫ ਸਿਟੀ, ਤੇ ਪਾਪਾ ਸਵੇਰੇ ਗਏ ਸੀਗੇ ਤੇ ਹਲੇ ਤੱਕ ਆਏ ਨਹੀਂ ਹੈਗੇ, ਤਾਂ ਪਾਪਾ ਨੂੰ ਟਾਈਮ ਲੱਗ ਜਾਊਗਾ, ਇਸ ਕਰਕੇ ਅਸੀਂ ਅੱਜ ਜਾ ਨਹੀਂ ਪਾਏ। ਤਾਂ ਕੱਲ੍ਹ ਜ਼ਰੂਰ ਜਾਊਂਗੀ, ਕੱਲ੍ਹ ਸ਼ਾਇਦ ਮੈਂ ਛੁੱਟੀ ਕਰਾਂ, ਬਾਕੀ ਪਤਾ ਨਹੀਂ, ਦੇਖਦੇ ਹਾਂ, ਨਹੀਂ ਤਾਂ ਆ ਕੇ ਵੀ ਜਾ ਸਕਦੇ ਹੈਗੇ। ਫਿਰ ਕੱਲ੍ਹ ਨੂੰ ਮੈਂ ਬੁੱਕਸ ਜਿਹੜੀਆਂ ਲੈ ਕੇ ਆਊਂਗੀ ਪੱਕਾ। ਕੱਲ੍ਹ ਨੂੰ ਤਾਂ ਮੈਂ ਕਿਸੇ ਵੀ ਹਾਲ 'ਚ ਪਾਪਾ ਨੂੰ ਕਹੂੰਗੀ ਚਲੋ ਮੇਰੇ ਨਾਲ ਚਲੋ, ਤੇ ਕਾਪੀਆਂ ਵੀ, ਕਿਉਂਕਿ ਮੇਰਾ ਕੰਮ ਵੀ ਰਹਿੰਦਾ। ਤੇ ਕੰਮ ਤਾਂ ਜਦੀ ਆ ਗਈਆਂ ਕਾਪੀਆਂ ਮੈਂ ਕਰ ਹੀ ਲੈਣਾ। ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye.